ਇਹ ਹੈਗਾ ਜੀ ਮੈਂ ਪੇਕੇ ਘਰ ਤੇ ਮੇਰੇ ਨਾਲ ਛੋਟੇ ਬ੍ਰਦਰ ਦੀ ਗੱਡੀ ਹੈਗੀ ਹੈ, ਅਕਾਲ ਸੋਡਾ, ਜਿਹੜੇ ਅਲੱਗ-ਅਲੱਗ ਫਲੇਵਰ ਦੇ ਵਿੱਚ ਜੂਸ ਵਗੈਰਾ ਹੁੰਦਾ ਏ। ਤੇ ਇਹਨਾਂ ਨੇ ਗੱਡੀ ਨੂੰ ਆਪਣੀ ਨੂੰ ਦੁਬਾਰਾ ਤੋਂ ਸਾਰਾ ਕੁਛ ਇਹਦਾ ਕੰਮ ਕਰਵਾਇਆ ਏ। ਤੇ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਹੁਣ ਇਹਨਾਂ ਨੇ ਸਟਿੱਕਰ ਵਗੈਰਾ ਆਹ ਲਗਵਾਏ ਨੇ, ਮਤਲਬ ਪੇਪਰ ਜਿਹੜਾ ਹੈਗਾ ਏ। ਇਹ ਫੋਟੋਆਂ ਜੀ ਸਾਡੇ ਬੱਚਿਆਂ ਦੀਆਂ ਨੇ, ਗਰਵਿਨ, ਨਮਨ, ਟਵੀਸ਼ਾ ਦੀਆਂ। ਤੇ ਬਾਕੀ ਦੇਖੋ ਬਹੁਤ ਸੋਹਣੀ ਡੈਕੋਰੇਸ਼ਨ ਕਰਵਾ ਦਿੱਤੀ ਹੈ, ਸਾਰੇ ਫਲੇਵਰ ਦੇ ਦਿੱਤੇ ਨੇ। ਤੇ ਇੱਧਰ ਪੰਜਾਬੀ ਬੋਲੀ ਨੂੰ ਆਪਣੀ ਨੂੰ ਬੜਾਵਾ ਦੇਣ ਦੇ ਲਈ ਆ ਦੇਖੋ ਸਟਿੱਕਰ ਲਵਾਏ ਹੈ ਪੰਜਾਬੀ ਬੋਲੀ ਦੇ ਪੈਂਤੀ ਅੱਖਰਾਂ ਦੀ। ਸਿੱਖੀਏ ਤੇ ਸਿਖਾਈਏ, ਪੰਜਾਬੀ ਬੋਲੀ ਦਾ ਮਾਣ ਵਧਾਈਏ। ਚੰਗੀ ਗੱਲ ਹੈ ਜੀ, ਆਪਣੀ ਬੋਲ ਮਾਂ ਬੋਲੀ ਦੇ ਉੱਪਰ ਆਪਾਂ ਨੂੰ ਮਾਣ ਹੋਣਾ ਚਾਹੀਦਾ ਹੈ। ਤੇ ਬਾਕੀ ਇਹ ਕੰਮ ਹੁਣ ਇਹਨਾਂ ਨੇ ਦੁਬਾਰਾ ਤੋਂ ਸਟਾਰਟ ਕੀਤਾ ਕਿਉਂਕਿ ਸਰਦੀਆਂ ਵਿੱਚ ਬੰਦ ਕਰ ਦਿੱਤਾ ਸੀ, ਗਰਮੀਆਂ ਦੇ ਵਿੱਚ ਹੀ ਜ਼ਿਆਦਾਤਰ ਲੋਕ ਪੀਂਦੇ ਆ ਠੰਡਾ ਵਗੈਰਾ। ਜੀ ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਅਸੀਂ ਵਾਪਸ ਮੈਂ ਆ ਗਈ ਹਾਂ ਉੱਥੇ ਪਿੰਡ ਹਫਤਾ ਰਹਿ ਕੇ। ਤੇ ਕੁਛ ਹੁਣ ਮੇਰੀ ਦਰਾਣੀ ਵੀ ਥੋੜ੍ਹੇ ਬਹੁਤੇ ਹੁਣ ਠੀਕ ਹੋ ਗਏ ਆ, ਥੋੜ੍ਹਾ ਥੋੜ੍ਹਾ ਚੱਲਣ ਫਿਰਨ ਲੱਗ ਪਏ ਆ। ਤੇ ਡਾਕਟਰ ਸਾਹਿਬ ਫਿਰ ਮੈਨੂੰ ਜਾ ਕੇ ਅੱਜ ਲੈ ਆਏ ਸੀ। ਉਸ ਤੋਂ ਬਾਅਦ ਅਸੀਂ ਮੇਰੇ ਪੇਕੇ ਘਰ ਵੀ ਇੱਕ ਰਾਤ ਕੱਟ ਕੇ ਆਏ ਹਾਂ ਤੇ ਹੁਣ ਮੈਂ ਆ ਗਈ ਹਾਂ ਜੀ ਵਾਪਸ। ਡਾਕਟਰ ਸਾਹਿਬ ਇੱਥੇ ਇਕੱਲੇ ਹੀ ਹੁੰਦੇ ਸੀ ਤੇ ਥੋੜ੍ਹਾ ਜਿਹਾ ਚਲੋ ਇਹਨਾਂ ਨੂੰ ਰੋਟੀ ਪਾਣੀ ਦਾ ਵੀ ਔਖਾ ਹੁੰਦਾ ਸੀਗਾ, ਫਿਰ ਆਉਣਾ ਤਾਂ ਪੈਣਾ ਹੀ ਸੀਗਾ। ਹੁਣ ਬਹੁਤ ਜ਼ਿਆਦਾ ਦਿਨ ਵੀ ਰਹਿ ਨਹੀਂ ਸੀ ਸਕਦੇ ਸੀਗੇ। ਕੀ ਘਰ ਦੀ ਸਫਾਈ ਸਫੂਈ ਤਾਂ ਹੈਗੀ ਆ। ਡਾਕਟਰ ਸਾਹਿਬ ਨੇ ਦੇਖੋ ਵੱਡੀ ਲਾਈਟ ਵੀ ਲਗਾ ਦਿੱਤੀ ਇੱਕ ਹੋਰ, ਹੁਣ ਹੋਰ ਵੀ ਜ਼ਿਆਦਾ ਚਾਨਣ ਹੋਣ ਲੱਗ ਪਿਆ। ਸਫਾਈ ਸਫੂਈ ਤਾਂ ਡਾਕਟਰ ਸਾਹਿਬ ਨੇ ਵਧੀਆ ਕਰੀ ਹੋਈ ਹੈ। ਕਿਚਨ 'ਚ ਵੀ ਤਕਰੀਬਨ ਸਫਾਈ ਹੋਈ ਹੈ। ਆਹ ਤਾਂ ਮੈਂ ਹੀ ਰੱਖਿਆ ਆ ਕੇ। ਆਹ ਦੇਖੋ ਬਰਤਨ ਵੀ ਥੋੜ੍ਹੇ ਜਿਹੇ ਪਏ ਆ, ਜ਼ਿਆਦਾ ਨਹੀਂ ਹੈਗੇ। ਇਹ ਮੈਂ ਸਾਡੇ ਘਰ ਦੇ ਆਲੂ ਲੈ ਕੇ ਆਈ ਹਾਂ, ਲਾਲ ਰੰਗ ਦੇ ਆਲੂ ਹੈ ਇਹ। ਇਹ ਮੇਰੇ ਦਿਓਰ ਨੇ ਬੀਜੇ ਹੋਏ ਸੀਗੇ। ਮੈਂ ਕਿਹਾ ਚੱਲ ਥੋੜ੍ਹੇ ਜਿਹੇ ਮੈਂ ਵੀ ਲੈ ਲੈਂਦੀ, ਟੇਸਟੀ ਬਹੁਤ ਬਣਦੇ ਆ ਇਹ ਆਲੂ। ਇੱਕ ਮੈਂ ਆਹ ਮਟਰ ਲੈ ਕੇ ਆਈ ਹਾਂ ਉੱਥੋਂ, ਜਿਹੜੇ ਤੋੜੇ ਸੀ ਘਰੇ ਮਟਰ ਜਿਹੜੇ ਬੀਜੇ ਹੋਏ ਸੀ ਉਹ ਲੈ ਕੇ ਆਈ ਹਾਂ ਮੈਂ।
ਲਿਫਾਫੇ 'ਚ ਪਾਏ ਇਹ ਥੋੜ੍ਹੇ ਜਿਹੇ ਖਰਾਬ ਹੋ ਗਏ ਆ। ਆਹ ਗਾਜਰਾਂ ਲਿਆਂਦੀਆਂ ਥੋੜ੍ਹੀਆਂ ਜਿਹੀਆਂ, ਦੋ ਕੁ ਗਾਜਰਾਂ, ਗਾਜਰ ਮਟਰ ਬਣਾ ਲਾਂਗੇ, ਸਾਡੇ ਦੋਨਾਂ ਲਈ ਮੁੱਕਦੀਆਂ ਨਹੀਂ ਹੈਗੀਆਂ। ਆਹ ਵੀ ਖਰਾਬ ਹੋ ਗਈ ਹੈ। ਪਲਾਂਟਸ ਮੇਰੇ ਸੁੱਕ ਗਏ ਨੇ, ਪਾਣੀ ਨਹੀਂ ਪਾਇਆ ਹੋਣਾ ਸ਼ਾਇਦ। ਇੱਧਰ ਮੇਰੇ ਟਮਾਟਰ ਲੱਗੇ ਹੋਏ ਆ, ਇਹ ਵਾਧੇ ਨਹੀਂ ਰਹੇ, ਉੱਡ ਉੱਡੇ ਕੀ ਨੇ। ਵੈਸੇ ਠੀਕ ਹੈ। ਇਹ ਮੇਰਾ ਪਿਆਜ਼ ਲਗਾਇਆ ਹੋਇਆ। ਇਹ ਮੇਰੇ ਗਮਲੇ 'ਚ ਮੇਥੇ ਲਾਏ ਹੋਏ ਸੀ, ਪੱਕ ਚੱਲੇ। ਆਹ ਵੀ ਖੜ੍ਹੇ ਆ ਮੇਥੇ, ਇਹਨਾਂ ਨੂੰ ਵੀ ਤੋੜਦੇ ਆ। ਦੇਖੋ ਮੇਥੇ ਮੇਰੇ ਗਮਲਿਆਂ 'ਚੋਂ ਕੱਢੇ ਆ। ਇੱਧਰ ਲੈਟਸ ਦੇ ਪੱਤੇ ਇਹ ਵੀ ਤੋੜਦੇ ਆ। ਸਲਾਦ ਲੱਗਿਆ ਹੋਇਆ, ਸਲਾਦ ਮੇਰਾ ਲੈਟਸ। ਦੇਖੋ ਜੀ, ਮੈਂ ਆਪਣੇ ਗਮਲੇ ਦੇ ਵਿੱਚੋਂ ਇਹ ਹੈਗਾ ਲੈਟਸ ਸੈਲਡ ਜਿਹੜਾ ਹੁੰਦਾ ਹੈ, ਵਿੱਚ ਗ੍ਰੀਨ ਹੈ, ਵਿੱਚ ਇਹ ਪਰਪਲ ਕਲਰ ਦਾ ਹੈ। ਆ ਮੈਂ ਮੇਥੇ ਬੀਜੇ ਹੋਏ ਸੀਗੇ, ਇਹਦੇ ਵਿੱਚ ਸਵੇਰੇ ਰੋਟੀਆਂ 'ਚ ਪਾਉਂਗੀ। ਪੱਕ ਗਏ ਸੀ, ਮੈਂ ਸਾਰੇ ਹੀ ਪੱਟ ਲਏ, ਜੜੋਂ ਹੀ ਉਖਾੜ ਲਏ ਨੇ। ਇਹ ਮੈਂ ਮੇਥੀ ਸੁਕਾ ਕੇ ਲੈ ਕੇ ਆਈ ਹਾਂ ਪਿੰਡੋਂ। ਇਹ ਮੈਂ ਨਾ ਪ੍ਰੀਤੀ ਵਾਸਤੇ, ਬੇਟੀ ਨੂੰ ਦੇਵਾਂਗੀ, ਡੱਬਾ ਭਰ ਲਿਆਈ ਸੀ ਮੈਂ। ਮੈਂ ਕਿਹਾ ਚੱਲ ਉਹਨੂੰ ਵੀ ਦੇ ਦਾਂਗੇ ਉੱਥੇ, ਘਰ ਦੀ ਮੇਥੀ ਸੁਕਾਈ ਹੋਈ ਆ। ਵਿੱਚ ਥੋੜ੍ਹੇ ਜਿਹੇ ਡੱਕੇ ਜਿਹੇ ਹੈਗੇ ਆ, ਇਹ ਤਾਂ ਨਾਲ ਦੀ ਨਾਲ ਹੀ ਕੱਢਣੇ ਪੈਣਗੇ, ਜਦੋਂ ਪਾਇਆ ਕਰਾਂਗੇ ਉਦੋਂ ਹੀ ਕੱਢ ਦਿਆ ਕਰਾਂਗੇ। ਚਲੋ, ਬਹੁਤ ਵਧੀਆ ਘਰ ਦੀ ਔਰਗੈਨਿਕ ਖੇਤੀ। ਆਹ ਵਾਲੀ ਮੇਥੀ ਮੈਂ ਪਹਿਲਾਂ ਲੈ ਕੇ ਆਈ ਸੀ, ਇਹ ਦੇਖੋ ਪੂਰੀ ਹਰੀ ਪਈ ਆ। ਇਹ ਇਹ ਪਹਿਲਾਂ ਮੈਂ ਲੈ ਕੇ ਆਈ ਸੀ, ਉਦੋਂ ਲਿਆ ਕੇ ਮੈਂ ਸੁਕਾ ਲਈ ਸੀ ਇੱਥੇ। ਧੋ ਕੇ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਕੇ ਨਾ ਰੱਖ ਦੇਣੇ ਸਟੋਰ ਕਰਕੇ ਫਰਿੱਜ 'ਚ। ਕਿੰਨੇ ਵਧੀਆ ਫਰੈਸ਼ ਫਰੈਸ਼, ਕਿੰਨੇ ਸੋਹਣੇ ਲੱਗਦੇ ਨੇ।
ਲਓ ਜੀ, ਧੋ ਦਿੱਤੇ ਮੈਂ ਸਲਾਦ। ਬਾਜ਼ਾਰ ਵਿੱਚੋਂ ਲੈਣ ਜਾਵੋ ਤੇ ਬੜਾ ਮਹਿੰਗਾ ਦਿੰਦੇ ਆ ਇਹ। ਆ ਵੀ ਧੋ ਲਿਆ ਆਪਾਂ ਮੇਥੇ ਫਰੈਸ਼ ਫਰੈਸ਼ ਗਮਲੇ ਚੋਂ ਤੋੜੇ ਹੋਏ। ਆ ਮੈਂ ਪੁਦੀਨਾ ਲਗਾਇਆ ਸੀ ਗਮਲੇ ਦੇ ਵਿੱਚ, ਹੋ ਗਿਆ ਬਹੁਤ ਵਧੀਆ। ਹਾਂ, ਲਾਈਟ ਬਹੁਤ ਹੈ। ਜਿਹੜਾ ਨਵਾਂ ਨਵੇਂ ਬੱਲਬ ਲਗਾਏ ਨੇ ਡਾਕਟਰ ਸਾਹਿਬ ਨੇ, ਬਹੁਤ ਲਾਈਟ ਆ ਰਾਤ ਦੀ, ਰਾਤ ਦਾ ਟਾਈਮ ਹੈਗਾ ਹੈ। ਤੇ ਹੁਣ ਮੈਨੂੰ ਲੱਗੀ ਸੀ ਭੁੱਖ, ਆ ਕੇ ਮੈਂ ਪਿੰਡੋਂ ਹਾਲੇ ਤੱਕ ਕੋਈ ਚੁੱਲ੍ਹਾ ਨਹੀਂ ਬਾਲਿਆ, ਕੋਈ ਕੁਕਿੰਗ ਨਹੀਂ ਕਰੀ। ਤੇ ਹੁਣ ਮੈਂ ਸੋਚਿਆ ਚਲੋ ਨਾ ਭੁੱਖ ਲੱਗੀ ਹੋਈ ਹੈ, ਮੈਂ ਮਟਰ ਰਾਈਸ ਬਣਾਉਣੀ ਹੈ, ਮਟਰ ਵਗੈਰਾ ਪਾ ਕੇ ਬਣਾਵਾਂਗੀ। ਇਹ ਮੇਰੇ ਫਰੀਜ਼ ਕਰਕੇ ਰੱਖੇ ਹੋਏ ਸੀ ਮਟਰ, ਬਰਫ਼ ਜੰਮੀ ਪਈ ਹੈ ਵਿੱਚ। ਤੇ ਬਾਕੀ ਆਪਾਂ ਬਣਾਉਂਦੇ ਆ ਰਾਈਸ। ਇਹਨਾਂ ਨੂੰ ਪਹਿਲਾਂ ਮੈਂ ਧੋਵਾਂਗੀ ਚੰਗੀ ਤਰ੍ਹਾਂ। ਥੋੜ੍ਹੀ ਸੁੱਕੀ ਮੇਥੀ ਪਾਵਾਂਗੀ, ਇਹਦੇ ਨਾਲ ਚੌਲਾਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਮੇਥੀ ਦੇ ਨਾਲ। ਇੱਕ ਗਲਾਸ ਪਾ ਲਿਆ ਜੀ ਆਪਾਂ ਨੇ ਚੌਲਾਂ ਦਾ। ਲਓ ਜੀ, ਆਪਣੇ ਚੌਲ ਬਣ ਗਏ ਨੇ। ਤੇ ਮੈਨੂੰ ਨਾ ਇੱਦਾਂ ਦੇ ਚਾਵਲ ਪਸੰਦ ਨੇ, ਮੈਨੂੰ ਜ਼ਿਆਦਾ ਖੜ੍ਹਵੇਂ ਖੜ੍ਹਵੇਂ ਜਿਹੇ ਚਾਵਲ ਨਹੀਂ ਪਸੰਦ ਹੁੰਦੇ ਹੈਗੇ। ਓਕੇ ਜੀ, ਮਿਲਦੇ ਹਾਂ ਜੀ ਆਪਾਂ ਨੈਕਸਟ ਵੀਡੀਓ ਵਿੱਚ। ਪਰਮਾਤਮਾ ਸਭ ਦਾ ਭਲਾ ਕਰੇ।